ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮੈਂ ਬਣਾ ਰਹੀ ਹਾਂ ਜੀ Dr.Saab ਦੀ ਫਰਮਾਇਸ਼ ਤੇ zarda rice. ਤੇ ਪਹਿਲਾਂ ਮੈਂ ਡਰਾਈ ਫਰੂਟ ਥੋੜ੍ਹੇ ਜਿਹੇ ਫਰਾਈ ਕਰੇ ਹੈ। ਤੇ ਇਹ ਜੀ ਮੈਂ ਰਾਈਸ ਬੋਇਲ ਕਰ ਲਏ ਸੀ ਥੋੜ੍ਹਾ ਜਿਹਾ ਫੂਡ ਕਲਰ ਪਾ ਕੇ, ਯੈਲੋ ਕਲਰ ਦਾ। ਇੱਧਰ ਮੈਂ ਜੀ ਚਾਸ਼ਨੀ ਵੀ ਬਣਾ ਲਈ ਹੈ, ਚੀਨੀ ਪਾ ਕੇ ਵਿੱਚ ਡਰਾਈ ਫਰੂਟਸ ਪਾ ਦਿੱਤੇ ਹੈ। ਤੇ ਹੁਣ ਆਪਾਂ ਨੇ ਜਿਹੜੇ ਬੋਇਲ ਕੀਤੇ ਹੋਏ ਆਪਣੇ ਰਾਈਸ ਨੇ ਉਹ ਵਿੱਚ ਮਿਕਸ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦਮ ਲਗਾਵਾਂਗੇ। ਤੇ ਚਲੋ ਜੀ ਦੇਖੋ, ਵੈਸੇ ਤਾਂ ਥੋੜ੍ਹੇ ਜਿਹੇ ਕੱਚ ਹੈਗਾ ਏ, ਪੂਰੀ ਤਰ੍ਹਾਂ ਮੈਂ ਪਕਾਏ ਨਹੀਂ ਸੀਗੇ ਰਾਈਸ। ਤੇ ਹੁਣ ਆਪਾਂ ਦਮ ਲਗਾ ਦਿੱਤਾ ਹੈ ਜੀ। ਦੇਖੋ ਰਾਈਸ ਆਪਣੇ ਪੱਕ ਚੁੱਕੇ ਨੇ ਬਹੁਤ ਵਧੀਆ ਤਰ੍ਹਾਂ। ਤੇ ਚਲੋ ਜੀ ਕਰਦੇ ਹਾਂ ਸਰਵ। Dr.Saab ਨੂੰ ਦਈਏ, ਕਈ ਕਿੰਨੀ ਵਾਰ ਫਰਮਾਇਸ਼ ਕੀਤੀ ਹੈ ਉਹਨਾਂ ਨੇ zarda rice ਖਾਣ ਦੀ। ਇੱਕ ਵਾਰ ਮੈਂ ਗੁੜ ਵਾਲੇ ਚਾਵਲ ਬਣਾ ਦਿੱਤੇ, Dr.Saab ਨੇ ਕਿੰਨੇ ਦਿਨ ਮੇਰਾ ਖਹਿੜਾ ਨਹੀਂ ਛੱਡਿਆ ਹੈਗਾ, zarda rice ਬੜੇ ਵਧੀਆ ਸੀ। ਤੇ ਸੋਚਿਆ ਚਲੋ ਅੱਜ ਮੌਸਮ ਵੀ ਥੋੜ੍ਹਾ ਠੰਡਾ ਠੰਡਾ ਹੈ ਤੇ Dr.Saab ਕਹਿ ਵੀ ਰਹੇ ਸੀਗੇ ਤੇ ਮੈਂ ਬਣਾ ਦਿੰਦੀ ਹਾਂ। ਦੇਖੋ ਬਹੁਤ ਵਧੀਆ ਬਣੇ ਨੇ, ਜ਼ਰੂਰ ਕਮੈਂਟਸ ਕਰਕੇ ਦੱਸਿਓ ਜੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। ਅੱਜ ਮੈਂ ਲਗਵਾਇਆ ਜੀ ਤੇਲ ਸ਼ਾਲੂ ਤੋਂ। ਬੜੇ ਵਾਲ ਨਾ ਝੜ ਰਹੇ ਸੀਗੇ ਤੇ ਖਾਰਿਸ਼ ਇੰਨੀ ਜ਼ਿਆਦਾ ਹੋ ਰਹੀ ਸੀ ਨਾ, ਤੇ ਥੋੜ੍ਹੀ ਥੋੜ੍ਹੀ ਡੈਂਡਰਫ ਜਿਹੀ ਵੀ ਹੈਗੀ ਹੈ। ਫਿਰ ਅੱਜ ਮੈਂ ਜਿਹੜਾ ਮੈਂ ਆਪਣਾ ਤੇਲ ਬਣਾਇਆ ਹੋਇਆ ਸੀ ਉਹ ਲਗਾਇਆ ਹੈ। ਸ਼ਾਲੂ ਨੂੰ ਕਿਹਾ ਲਗਾ ਚੰਗੀ ਤਰ੍ਹਾਂ ਮਾਲਿਸ਼ ਕਰ ਕਰਕੇ। ਮੈਂ ਬਣਾ ਰਹੀ ਹਾਂ ਜੀ ਮਸਰਾਂ ਦੀ ਦਾਲ। ਮਸਰ ਬਣਾਵਾਂਗੀ ਅੱਜ ਮੈਂ, ਲਾਲ ਵਾਲੇ ਮਸਰ, ਇਹ ਵਾਲੇ ਮਸਰ ਬਣਾਵਾਂਗੀ ਅੱਜ ਮੈਂ ਆਪਣੇ desi style ਵਿੱਚ। ਪਹਿਲਾਂ ਮੈਂ ਦਾਲ ਨੂੰ ਦੋ ਤਿੰਨ ਵਾਰ ਧੋਵਾਂਗੀ, ਫਿਰ ਆਪਾਂ ਇਹਨੂੰ ਪੰਜ ਦਸ ਮਿੰਟ ਲਈ ਭਿਉਂ ਕੇ ਰੱਖ ਦੇਣਾ। ਬਸ ਆਪਾਂ ਹੁਣ ਇਹਨੂੰ ਪੰਜ ਦਸ ਮਿੰਟ ਲਈ ਭਿਉਂ ਕੇ ਰੱਖ ਦਿੰਦੇ ਹਾਂ, ਦਸ ਮਿੰਟ ਲਈ। ਲਈਏ ਜੀ ਆਪਾਂ ਤੌੜੀ, ਹੁਣ ਆਪਾਂ ਬਣਾਵਾਂਗੇ ਤੌੜੀ ਦੇ ਵਿੱਚ ਦਾਲ। ਲਓ ਜੀ ਆਪਾਂ ਨੇ ਤੌੜੀ ਦੇ ਵਿੱਚ ਦਾਲ ਪਾ ਕੇ ਪਾਣੀ ਪਾ ਦਿੱਤਾ ਹੈ, ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈਗੀ ਹੈ। ਜ਼ਿਆਦਾ ਪਾਣੀ ਨਹੀਂ ਪਾਇਆ ਹੈਗਾ, ਆਪਾਂ ਥੋੜ੍ਹਾ ਹੀ ਪਾਵਾਂਗੇ। ਹੁਣ ਆਪਾਂ ਦਾਲ ਦੇ ਵਿੱਚ ਹਲਦੀ ਤੇ ਨਮਕ ਪਾਵਾਂਗੇ, ਹੋਰ ਆਪਾਂ ਨੇ ਹਾਲੇ ਕੁਛ ਨਹੀਂ ਪਾਉਣਾ ਹੈਗਾ। ਪਿੰਕ ਸਾਲਟ ਹੈ ਇਹ।
ਥੋੜ੍ਹਾ ਜਿਹਾ ਆਹ ਵਾਲਾ ਪਾ ਦੇਣਾ। ਚਲੋ ਜੀ, ਹੁਣ ਆਪਾਂ ਦਾਲ ਨੂੰ ਰਿੱਝਣ ਵਾਸਤੇ ਰੱਖ ਦਿੰਨੇ ਆ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਤੜਕਾ ਤਿਆਰ। ਲਓ ਜੀ, ਦੇਖੋ ਦਾਲ ਤਾਂ ਆਪਣੀ ਰਿੱਝ ਗਈ ਹੈ। ਹੁਣ ਤੜਕੇ ਦੀ ਤਿਆਰੀ ਕਰਦੇ ਹਾਂ। ਸਰ੍ਹੋਂ ਦਾ ਤੇਲ ਹੋ ਗਿਆ ਜੀ ਗਰਮ। ਹੁਣ ਆਪਾਂ ਇਹਦੇ ਵਿੱਚ ਲਸਣ, ਅਦਰਕ ਪਹਿਲਾਂ ਪਾ ਕੇ ਥੋੜ੍ਹਾ ਜਿਹਾ ਫਰਾਈ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਪਾਉਂਦੇ ਜੀ ਆਪਾਂ ਪਿਆਜ਼। ਚਲੋ ਜੀ, ਲਸਣ ਅਦਰਕ ਆਪਣਾ ਫਰਾਈ ਹੋ ਗਿਆ ਹੈ ਤੇ ਹੁਣ ਆਪਾਂ ਹਰੀ ਮਿਰਚ ਦੋ ਪਾਈਆਂ ਹੋਈਆਂ ਨੇ ਤੇ ਪਿਆਜ਼, ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ। ਟਮਾਟਰ ਪਿਊਰੀ ਪਾਵਾਂਗੇ ਉਸ ਤੋਂ ਬਾਅਦ। ਟਮਾਟਰ ਦੀ ਮੈਂ ਪਿਊਰੀ ਬਣਾ ਲਈ ਸੀਗੀ। ਇੱਥੇ ਜੀ ਮੇਰੇ ਤੋਂ ਵੀਡੀਓ ਸਕਿੱਪ ਹੋ ਗਈ ਤੇ ਮੈਂ ਤੁਹਾਨੂੰ ਦਿਖਾ ਨਹੀਂ ਸਕੀ ਹੈਗੀ ਜੋ ਜੋ ਮੈਂ ਮਸਾਲੇ ਪਾਏ ਸੀ, ਲਾਲ ਮਿਰਚ ਮਸਾਲਾ ਵਗੈਰਾ ਪਾਇਆ ਸੀਗਾ। ਤੇ ਚਲੋ ਹੁਣ ਇਹ ਆਪਣੀ ਗਰੇਵੀ ਹੋ ਰਹੀ ਹੈ ਜੀ ਤਿਆਰ ਤੜਕਾ ਦਾਲ ਵਾਸਤੇ। ਲਓ ਜੀ, ਤੜਕਾ ਹੋ ਗਿਆ ਜੀ ਆਪਣਾ ਤਿਆਰ ਤੇ ਹੁਣ ਆਪਾਂ ਵਿੱਚ ਪਾ ਦੇਵਾਂਗੇ ਦਾਲ। ਤੇ ਪੂਰਾ ਆਪਾਂ ਢਾਬਾ ਸਟਾਈਲ ਬਣਾ ਰਹੇ ਹਾਂ। ਦੇਖੋ, ਲੱਗ ਰਹੀ ਹੈ ਨਾ ਢਾਬਾ ਸਟਾਈਲ, ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਬੜੀ ਟੇਸਟੀ ਬਣੀ ਹੈ। ਵੈਸੇ ਤਾਂ ਦਾਲ ਜਿਹੜੀ ਹੈਗੀ ਹੈ ਇਹ Dr.Saab ਨੂੰ ਇਹ ਵਾਲੀ ਦਾਲ ਘੱਟ ਹੀ ਪਸੰਦ ਹੁੰਦੀ ਹੈ, ਇਸ ਕਰਕੇ ਨਾ ਮੈਂ ਉਹਨਾਂ ਵਾਸਤੇ ਫਿਰ ਬਣਾਵਾਂਗੀ ਗੋਭੀ ਦੀ ਸਬਜ਼ੀ। ਚਲੋ ਜੀ, ਦੇਖੋ ਦਾਲ ਆਪਣੀ ਹੋ ਗਈ ਰੈਡੀ। Dr.Saab ਨੂੰ ਤਾਂ ਇਕੱਲੀ ਬਸ ਧੋਵੀਂ ਮੂੰਗੀ ਜਿਹੜੀ ਹੁੰਦੀ ਉਹੀ ਜ਼ਿਆਦਾ ਟੇਸਟੀ ਲੱਗਦੀ ਹੁੰਦੀ ਹੈ। ਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਮਸਾਲਾ ਕੱਢਿਆ ਸੀ, ਉਹ ਆਪਾਂ ਉੱਪਰੋਂ ਦੀ ਪਾ ਦੇਵਾਂਗੇ। ਇਹਦੇ ਨਾਲ ਦੇਖੋ ਦਾਲ ਦੀ ਲੁੱਕ ਕਿੰਨੀ ਵਧੀਆ ਲੱਗ ਰਹੀ ਹੈ, ਪੂਰੀ ਢਾਬਾ ਸਟਾਈਲ, ਜਿਵੇਂ ਢਾਬੇ 'ਤੇ ਬਣੀ ਹੁੰਦੀ ਹੈ ਦਾਲ, ਪੀਲੀ ਦਾਲ ਜਿਹਨੂੰ ਕਹਿੰਦੇ ਆ। ਇੱਧਰ ਮੈਂ ਲਗਾ ਦਿੱਤਾ ਜੀ ਆਲੂ ਗੋਭੀ ਦੀ ਸਬਜ਼ੀ ਨੂੰ ਤੜਕਾ। ਇਹਦੀ ਮੈਂ ਰੈਸਪੀ ਨਹੀਂ ਦਿਖਾਈ ਹੈਗੀ, ਬਸ ਤੜਕਾ ਲਗਾ ਦਿੱਤਾ ਹੈ। ਤੇ ਦਾਲ ਦੇ ਨਾਲ ਖਾਣ ਵਾਸਤੇ ਮੈਂ ਰਾਈਸ ਵੀ ਬਣਾ ਲਏ ਨੇ, ਥੋੜ੍ਹੇ ਉਬਲਵੇਂ ਰਾਈਸ ਬਣਾਏ ਹੈ। ਲਓ ਜੀ, ਮੈਂ ਰੋਟੀ ਬਣਾਵਾਂਗੀ ਅੱਜ ਜਵਾਰ ਦੀ। ਜਵਾਰ ਤੇ ਥੋੜ੍ਹਾ ਜਿਹਾ ਮੈਂ ਇਹ ਕਣਕ ਦਾ ਆਟਾ ਵਿੱਚ ਮਿਕਸ ਕਰਕੇ ਆਪਾਂ ਜਵਾਰ ਦੀ ਰੋਟੀ ਬਣਾਵਾਂਗੇ। ਆਟਾ ਲਿਆ ਜੀ ਆਪਾਂ ਗੁੰਨ। ਵੈਸੇ ਤਾਂ ਨਾ ਇਹਨੂੰ ਗਰਮ ਪਾਣੀ ਦੇ ਵਿੱਚ ਜ਼ਿਆਦਾਤਰ ਮੈਂ ਦੇਖੇ ਨੇ ਵੀ ਗਰਮ ਪਾਣੀ ਦੇ ਵਿੱਚ ਆਟਾ ਗੁੰਨਦੇ ਆ, ਪਰ ਮੈਂ ਇੱਦਾਂ ਹੀ ਠੰਡੇ ਨਾਲ ਹੀ ਗੁੰਨ ਲਿਆ ਏ। ਤੇ ਚਲੋ ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ ਰੋਟੀ। ਜੇ ਨਾ ਫਿਰ ਸੋਫਟ ਬਣੀ ਤਾਂ ਆਪਾਂ ਫਿਰ ਅਗਲੀ ਵਾਰ ਨੂੰ ਗਰਮ ਪਾਣੀ ਦੇ ਨਾਲ ਹੀ ਆਟਾ ਗੁੰਨਿਆ ਕਰਾਂਗੇ ਤੇ ਬਣਾ ਕੇ ਦੇਖਦੇ ਹਾਂ। ਫਸਟ ਟਾਈਮ ਮੈਂ ਜਵਾਰ ਦੀ ਰੋਟੀ ਇਕੱਲੇ ਦੀ ਬਣਾ ਰਹੀ ਹਾਂ। ਮਿਕਸ ਆਟੇ ਦੀ ਤਾਂ ਮੈਂ ਰੋਟੀ ਬਹੁਤ ਵਾਰ ਬਣਾਈ ਹੈ, ਪਰ ਜਵਾਰ ਦੀ ਇਕੱਲੇ ਦੀ ਰੋਟੀ ਨਹੀਂ ਬਣਾਈ ਹੈਗੀ ਕਦੇ।
ਲਓ ਜੀ, ਆਪਾਂ ਤਵੇ 'ਤੇ ਪਾ ਦਿੱਤੀ ਹੈ ਰੋਟੀ, ਅਤੇ ਵੈਸੇ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਲੱਗ ਰਹੀ ਹੈ ਸਖਤ ਜਿਹੀ, ਪਰ ਜ਼ਿਆਦਾ ਨਹੀਂ। ਵੈਸੇ ਤਾਂ ਆਮ ਰੋਟੀ ਵਰਗੀ ਰੋਟੀ ਬਣ ਰਹੀ ਹੈ, ਕੋਈ ਇਹਦੇ ਵਿੱਚ ਫਰਕ ਨਹੀਂ ਹੈਗਾ। ਥੋੜ੍ਹੀ ਜਿਹੀ ਸਖਤ ਹੈ ਕਣਕ ਦੀਆਂ ਰੋਟੀਆਂ ਨਾਲੋਂ। ਮੈਂ ਨਾ ਹੁਣ ਇਹੀ ਮਨ ਬਣਾਇਆ ਹੈ ਵੀ ਇੱਕ ਵਾਰ ਜਵਾਰ ਦੀ ਰੋਟੀ ਬਣਾ ਲਈ, ਇੱਕ ਵਾਰ ਮੱਕੀ ਦੀ ਰੋਟੀ। ਹੁਣ ਮੱਕੀ ਦਾ ਆਟਾ ਆ ਜਾਣਾ, ਮਿਕਸ ਰੋਟੀ ਬਣਾਇਆ ਕਰਾਂਗੇ ਮਿਕਸ ਆਟੇ ਦੀ, ਅਤੇ ਇਸ ਤਰ੍ਹਾਂ ਨਾ ਵਧੀਆ ਰਹਿੰਦੀ ਹੈ। ਜਵਾਰ ਦੀ ਰੋਟੀ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਨੇ। ਮੈਂ ਪੜ੍ਹਿਆ ਸੀ ਕਿ ਜਵਾਰ ਦੇ ਵਿੱਚ ਨਾ ਜਿਹੜੇ ਬੈਡ ਕੋਲੈਸਟਰੋਲ ਹੁੰਦੇ ਨੇ, ਉਹਨੂੰ ਇਹ ਘੱਟ ਕਰਨ ਵਿੱਚ ਬੜਾ ਸਹਾਈ ਹੁੰਦਾ ਹੈ ਜਵਾਰ ਦੀ ਰੋਟੀ, ਅਤੇ ਪਾਚਨ ਸ਼ਕਤੀ ਵੀ ਆਪਣੀ ਇਹਦੇ ਨਾਲ ਦਰੁਸਤ ਰਹਿੰਦੀ ਹੈ। ਚਲੋ ਜੀ, ਤੁਸੀਂ ਸਾਰੇ ਮੈਨੂੰ ਕਮੈਂਟਸ ਕਰਕੇ ਦੱਸਿਓ ਵੀ ਕੌਣ ਕੌਣ ਜਵਾਰ ਦੀ ਰੋਟੀ ਬਣਾਉਂਦਾ ਹੁੰਦਾ ਏ। ਲਓ ਜੀ, Dr.Saab ਤਾਂ ਹਾਲੇ ਤੱਕ ਆਏ ਨਹੀਂ ਹੈਗੇ, ਫਿਰ ਮੈਂ ਆਪਣੀ ਥਾਲੀ ਤਿਆਰ ਕਰ ਲਈ ਹੈ। ਮੈਂ ਉਹਨਾਂ ਤੋਂ ਦਹੀਂ ਮੰਗਵਾਇਆ ਸੀਗਾ, ਦਹੀਂ ਵੀ ਨਹੀਂ ਲੈ ਕੇ ਆਏ। ਮੈਂ ਗੋਭੀ ਦੀ ਸਬਜ਼ੀ, ਰਾਈਸ, ਜਵਾਰ ਦੀ ਰੋਟੀ ਅਤੇ ਮਸਰਾਂ ਦੀ ਦਾਲ, ਨਾਲ ਸੈਲਡ। ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਖਾਣੀ ਹੈ ਰੋਟੀ।
ਜੀ Dr.Saab ਵੀ ਆ ਗਏ ਨੇ ਅਤੇ ਮੈਂ ਹੁਣ ਦੇਵਾਂ ਉਹਨਾਂ ਰੋਟੀ। ਟਾਈਮ ਵੀ ਪਤਾ ਕੀ, ਸਾਢੇ ਤਿੰਨ ਵਜੇ ਆਏ ਹੈ। ਅਤੇ ਚਲੋ ਮੈਂ ਇਹਨਾਂ ਨੂੰ ਰੋਟੀ ਪਾ ਦੇਵਾਂ। ਸਿਰ ਵੀ ਮੈਂ ਧੋ ਲਿਆ ਸੀਗਾ। ਬਾਹਰ ਮੌਸਮ ਵੀ ਬਹੁਤ ਜ਼ਿਆਦਾ ਬੱਦਲਵਾਈ ਹੋ ਗਈ ਹੈ, ਬਹੁਤ ਮੀਂਹ ਲੱਗ ਰਿਹਾ ਵੀ ਮੀਂਹ ਪਊਗਾ। ਅਤੇ ਚਲੋ ਜੀ, ਦਿੰਦੇ ਆਪਾਂ Dr.Saab ਨੂੰ ਰੋਟੀ ਪਾ ਕੇ ਦੇ ਦੇਵਾਂ ਪਹਿਲਾਂ ਮੈਂ।
ਲਓ ਜੀ, Dr.Saab ਦਹੀਂ ਲੈ ਆਏ ਸੀ ਅਤੇ ਮੈਂ ਉਹਨਾਂ ਦੀ ਵੀ ਥਾਲੀ ਤਿਆਰ ਕਰ ਦਿੱਤੀ ਹੈ।
ਬੱਦਲ ਆ ਗਿਆ, ਬਾਰਿਸ਼ ਸਟਾਰਟ ਹੋ ਗਈ ਹੈ। ਜੂਨ ਮੀਂਹ ਆ ਗਿਆ, ਮੀਂਹ ਆ ਗਿਆ ਜੁਗਨੂ, ਮੀਂਹ ਆ ਗਿਆ।
ਅੱਜ ਜੁਗਨੂ ਮੇਰਾ ਬਿਲਕੁਲ ਠੀਕ ਹੈ, ਬਹੁਤ ਵਿਚਾਰਾ ਢਿੱਲਾ ਰਿਹਾ ਹੈ, ਹੁਣ ਤੰਦਰੁਸਤ ਹੋਇਆ ਏ। ਦੇਖੋ, ਮੀਂਹ ਤਾਂ ਬਹੁਤ ਜ਼ਿਆਦਾ ਤੇਜ਼ ਹੋ ਗਿਆ ਏ। ਚਲੋ ਜੀ, ਆਪਾਂ ਵਲੌਗ ਦੇ ਇੱਥੇ ਐਂਡ ਕਰਦੇ ਹਾਂ। ਨੈਕਸਟ ਵਲੌਗ ਵਿੱਚ ਆਪਾਂ ਫੇਰ ਮਿਲਾਂਗੇ ਜੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।